ਅਸੀਂ ਗੁਰਦਾਸਪੁਰ ਵਿੱਚ ਰਹਿੰਦੇ ਸੀ ਤੇ ਮੇਰਾ ਪਤੀ ਪੁਲਿਸ ਵਾਲਾ ਹੋਣ ਕਰਕੇ ਜ਼ਿਆਦਾਤਰ ਬਾਹਰ ਹੀ ਰਹਿੰਦਾ ਸੀ, ਕਿਉਂਕਿ ਉਸ ਦੀ ਡਿਊਟੀ ਕਿਸੇ ਬਾਬੇ ਨਾਲ ਲੱਗੀ ਹੋਈ ਸੀ ਤੇ ਉਹ ਕਦੇ-ਕਦੇ ਹੀ ਘਰ ਆਉਂਦਾ ਸੀ। ਮੈਂ ਆਪਣੀ ਇਕਲੌਤੀ ਧੀ ਨਾਲ ਘਰ ਵਿੱਚ ਰਹਿੰਦੀ ਸੀ। ਉਹ ਬਹੁਤ ਸੋਹਣੀ ਤੇ ਨਖਰੇ ਵਾਲੀ ਸੀ, ਕਿਉਂਕਿ ਉਸ ਨੂੰ ਅਸੀਂ ਬਹੁਤ ਲਾਡਾਂ ਚਾਵਾਂ ਨਾਲ ਪਾਲਿਆ ਸੀ। ਜਦੋਂ ਉਸਨੇ ਕਾਲਜ ਜਾਣਾ ਸ਼ੁਰੂ ਕੀਤਾ ਤਾਂ ਇੱਕ ਮੁੰਡੇ ਨਾਲ ਪਿਆਰ ਕਰਨ ਲੱਗਦੀ ਹੈ। ਉਹ ਦੋਵੇਂ ਇੱਕ ਦੂਜੇ ਨੂੰ ਘਰੇ ਹੀ ਕਮਰੇ ਵਿੱਚ ਮਿਲਣਾ ਸ਼ੁਰੂ ਕਰ ਦਿੰਦੇ ਹਨ, ਕਿਉਂਕਿ ਮੈਂ ਆਪਣੇ ਕਮਰੇ ਵਿੱਚ ਹੁੰਦੀ ਸੀ। ਇੱਕ ਰਾਤ ਮੇਰੀ ਧੀ ਆਪਣੇ ਆਸ਼ਿਕ ਨਾਲ ਕਮਰੇ ਵਿੱਚ ਸੰਬੰਧ ਬਣਾ ਰਹੀ ਸੀ ਤਾਂ ਉਸ ਦੀਆਂ ਆਵਾਜ਼ਾਂ ਸੁਣ ਕੇ ਮੈਂ ਉੱਠ ਗਈ ਤੇ ਮੈਂ ਉਹਨਾਂ ਨੂੰ ਵੇਖ ਲਿਆ। ਉਹਨਾਂ ਨੂੰ ਵੇਖ ਕੇ ਮੇਰਾ ਸਵਾਗਤ ਦੋਸਤੋ ਸੱਚੀ ਕਹਾਣੀ ਵਿੱਚ। ਜੇਕਰ ਕਹਾਣੀ ਪਸੰਦ ਆਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਗੁਰਦਾਸਪੁਰ ਵਿੱਚ ਤਿੰਨ ਜਣਿਆਂ ਦਾ ਪਰਿਵਾਰ ਰਹਿੰਦਾ ਸੀ। ਉਹਨਾਂ ਘਰ ਇੱਕ ਧੀ ਨੇ ਜਨਮ ਲਿਆ, ਜਿਸ ਦਾ ਨਾਂ ਹਰਮੀਤ ਰੱਖਿਆ ਜਾਂਦਾ ਹੈ। ਹਰਮੀਤ ਦਾ ਪਿਤਾ ਪੁਲਿਸ ਵਿੱਚ ਨੌਕਰੀ ਕਰਦਾ ਸੀ ਤੇ ਉਸ ਦਾ ਨਾਂ ਪਲਵਿੰਦਰ ਸੀ। ਪਲਵਿੰਦਰ ਦੀ ਡਿਊਟੀ ਕਿਸੇ ਬਾਬੇ ਨਾਲ ਲੱਗੀ ਹੋਈ ਸੀ, ਜਿਸ ਕਰਕੇ ਉਹ ਘੱਟ ਹੀ ਆਪਣੇ ਘਰ ਆਉਂਦਾ ਜਾਂਦਾ ਸੀ ਤੇ ਉਸ ਨੂੰ ਜ਼ਿਆਦਾਤਰ ਆਪਣੀ ਡਿਊਟੀ ਤੇ ਹੀ ਰਹਿਣਾ ਪੈਂਦਾ ਸੀ। ਪਲਵਿੰਦਰ ਦੀ ਘਰਵਾਲੀ ਦਾ ਨਾਂ ਪਰਮਜੀਤ ਕੌਰ ਸੀ। ਉਹਨਾਂ ਨੇ ਆਪਣੀ ਧੀ ਹਰਮੀਤ ਨੂੰ ਬਹੁਤ ਲਾਡਾਂ ਚਾਵਾਂ ਨਾਲ ਪਾਲਿਆ ਸੀ, ਕਿਉਂਕਿ ਹਰਮੀਤ ਉਹਨਾਂ ਦੀ ਇਕਲੌਤੀ ਧੀ ਸੀ ਤੇ ਉਹ ਉਸ ਦੀ ਹਰ ਮੰਗ ਪੂਰੀ ਕਰਦੇ ਸੀ। ਹਰਮੀਤ ਬਹੁਤ ਸੋਹਣੀ ਤੇ ਨਖਰੇ ਵਾਲੀ ਕੁੜੀ ਸੀ। ਉਸ ਦੇ ਪਿਤਾ ਦਾ ਇੱਕ ਸੁਪਨਾ ਸੀ ਕਿ ਹਰਮੀਤ ਪੜ੍ਹ ਲਿਖ ਕੇ IPS ਬਣੇ, ਜਿਸ ਕਰਕੇ ਜਦੋਂ ਉਸ ਦੇ ਸਕੂਲ ਦੀ ਪੜ੍ਹਾਈ ਪੂਰੀ ਹੋ ਜਾਂਦੀ ਹੈ ਤਾਂ ਉਸ ਦਾ ਪਿਤਾ ਪਲਵਿੰਦਰ ਸ਼ਹਿਰ ਦੇ ਸਭ ਤੋਂ ਵਧੀਆ ਕਾਲਜ ਵਿੱਚ ਹਰਮੀਤ ਦਾ ਦਾਖਲਾ ਕਰਵਾ ਦਿੰਦਾ ਹੈ। ਉਹ ਪਹਿਲੇ ਦਿਨ ਜਦੋਂ ਕਾਲਜ ਜਾਣ ਲੱਗਦੀ ਹੈ ਤਾਂ ਉਸ ਦੀ ਮਾਂ ਆਪਣੀ ਲਾਡਲੀ ਧੀ ਨੂੰ ਸਮਝਾਉਂਦੇ ਹੋਏ ਕਹਿੰਦੀ ਹੈ ਕਿ ਬੇਟੀ, ਤੂੰ ਕੋਈ ਗਲਤ ਕਦਮ ਨਾ ਚੁੱਕਣਾ, ਅਸੀਂ ਤੇਰੇ ਲਈ ਬਹੁਤ ਸੁਪਨੇ ਦੇਖੇ ਨੇ। ਹਰਮੀਤ ਨੇ ਆਪਣੀ ਮਾਂ ਦੀ ਗੱਲ ਸੁਣ ਕੇ ਕਿਹਾ, ਮਾਂ ਤੁਸੀਂ ਵੀ ਨਾ ਕਿਵੇਂ ਦੀਆਂ ਗੱਲਾਂ ਕਰਦੇ ਹੋ, ਹੁਣ ਮੈਂ ਅੱਖਾਂ ਬੰਦ ਕਰਕੇ ਰਹਿਣਾ ਸ਼ੁਰੂ ਕਰ ਦੇਵਾਂ। ਉਹ ਗੁੱਸੇ ਵਿੱਚ ਕਾਲਜ ਚਲੀ ਜਾਂਦੀ ਹੈ। ਇਸ ਤਰ੍ਹਾਂ ਕੁਝ ਦਿਨ ਲੰਘਦੇ ਹਨ ਤਾਂ ਇੱਕ ਦਿਨ ਕਾਲਜ ਵਿੱਚ ਮਨਿੰਦਰ ਨਾਂ ਦਾ ਮੁੰਡਾ ਹਰਮੀਤ ਨੂੰ ਆਪਣੇ ਨਾਲ ਦੋਸਤੀ ਕਰਨ ਲਈ ਪੁੱਛਦਾ ਹੈ ਤਾਂ ਹਰਮੀਤ ਉਸ ਦੇ ਨਾਲ ਦੋਸਤੀ ਕਰ ਲੈਂਦੀ ਹੈ, ਕਿਉਂਕਿ ਮਨਿੰਦਰ ਹਰ ਰੋਜ਼ ਹਰਮੀਤ ਨੂੰ ਕਿਸੇ ਨਾ ਕਿਸੇ ਬਹਾਨੇ ਬੁਲਾਉਂਦਾ ਰਹਿੰਦਾ ਸੀ ਤੇ ਹਰਮੀਤ ਵੀ ਉਸ ਨੂੰ ਪਸੰਦ ਕਰਨ ਲੱਗੀ ਸੀ। ਉਹਨਾਂ ਦੋਵਾਂ ਦੀ ਦੋਸਤੀ ਜਲਦੀ ਹੀ ਪਿਆਰ ਵਿੱਚ ਬਦਲ ਗਈ ਸੀ। ਫਿਰ ਇੱਕ ਦਿਨ ਮਨਿੰਦਰ ਨੇ ਹਰਮੀਤ ਨੂੰ ਕਾਲਜ ਦੇ ਬਾਹਰ ਇਕੱਲੇ ਮਿਲਣ ਲਈ ਕਿਹਾ ਤਾਂ ਜਿਵੇਂ ਦੋਵਾਂ ਵਿਚਾਲੇ ਤੈਅ ਹੋਇਆ ਸੀ, ਅਗਲੇ ਦਿਨ ਮਨਿੰਦਰ ਹਰਮੀਤ ਨੂੰ ਗੱਡੀ ਵਿੱਚ ਨਾਲ ਲੈ ਕੇ ਆਪਣੇ ਫਾਰਮ ਹਾਊਸ ਚਲਾ ਆਇਆ ਸੀ। ਉਹ ਦੋਵੇਂ ਪਿਆਰ ਵਿੱਚ ਇਸ ਤਰ੍ਹਾਂ ਪਾਗਲ ਹੋ ਗਏ ਸੀ ਕਿ ਕੁਝ ਵੀ ਕਰਨ ਨੂੰ ਤਿਆਰ ਸੀ। ਹਰਮੀਤ ਨੇ ਆਪਣੇ ਮਾਤਾ-ਪਿਤਾ ਦੇ ਸੁਪਨੇ ਬਾਰੇ ਕੁਝ ਨਹੀਂ ਸੋਚਿਆ ਤੇ ਉਹ ਮਨਿੰਦਰ ਦੇ ਨਾਲ ਮੌਜ ਮਸਤੀ ਕਰਨ ਵਿੱਚ ਗੁਆਚ ਜਾਂਦੀ ਹੈ। ਮਨਿੰਦਰ ਨੇ ਹਰਮੀਤ ਨਾਲ ਕਈ ਵਾਰ ਸਬੰਧ ਬਣਾਏ ਤੇ ਹਰਮੀਤ ਨੂੰ ਮਨਿੰਦਰ ਤੋਂ ਇਲਾਵਾ ਹੋਰ ਕੋਈ ਦਿਖਾਈ ਨਹੀਂ ਦੇ ਰਿਹਾ ਸੀ। ਉਹ ਤਾਂ ਉਸਦੇ ਨਾਲ ਬਹੁਤ ਖੁਸ਼ ਸੀ। ਹੁਣ ਉਹਨਾਂ ਦਾ ਮਿਲਣਾ-ਜੁਲਣਾ ਹਰ ਰੋਜ਼ ਦਾ ਹੋ ਗਿਆ ਸੀ ਤੇ ਹਰਮੀਤ ਨੂੰ ਮਨਿੰਦਰ ਦੀ ਆਦਤ ਇਸ ਤਰ੍ਹਾਂ ਲੱਗ ਗਈ ਸੀ ਕਿ ਉਹ ਉਸ ਤੋਂ ਬਿਨਾਂ ਇੱਕ ਪਲ ਵੀ ਨਹੀਂ ਰਹਿ ਸਕਦੀ ਸੀ। ਉਸਨੇ ਮਨਿੰਦਰ ਨੂੰ ਆਪਣੇ ਘਰ ਬੁਲਾਉਣਾ ਸ਼ੁਰੂ ਕਰ ਦਿੱਤਾ ਤੇ ਆਪਣੇ ਘਰ ਦੇ ਕਮਰੇ ਵਿੱਚ ਹੀ ਰੰਗ ਰਲੀਆਂ ਮਨਾਉਣ ਲੱਗੀ ਸੀ, ਕਿਉਂਕਿ ਹਰਮੀਤ ਦੀ ਮਾਂ ਆਪਣੇ ਕਮਰੇ ਵਿੱਚ ਸੌਂ ਜਾਂਦੀ ਸੀ ਤੇ ਉਸ ਦਾ ਪਿਤਾ ਜ਼ਿਆਦਾਤਰ ਬਾਹਰ ਡਿਊਟੀ ਤੇ ਤਾਇਨਾਤ ਰਹਿੰਦਾ ਸੀ। ਉਹ ਕਦੇ-ਕਦੇ ਹੀ ਘਰ ਆਉਂਦਾ ਸੀ। ਇੱਕ ਵਾਰ ਹਰਮੀਤ ਦੀ ਮਾਂ ਨੇ ਮਨਿੰਦਰ ਨੂੰ ਉਸ ਦੇ ਕਮਰੇ ਵਿੱਚ ਵੇਖ ਲਿਆ ਤਾਂ ਉਸ ਨੂੰ ਬਹੁਤ ਬੁਰਾ ਲੱਗਦਾ ਹੈ, ਪਰ ਹਰਮੀਤ ਲਾਡਲੀ ਹੋਣ ਕਰਕੇ ਆਪਣੀ ਮਾਂ ਦੀ ਪਰਵਾਹ ਨਹੀਂ ਕਰਦੀ ਹੈ। ਫਿਰ ਜਦੋਂ ਵੀ ਪਲਵਿੰਦਰ ਘਰ ਆ ਜਾਂਦਾ ਸੀ ਤੇ ਹਰਮੀਤ ਤੇ ਮਨਿੰਦਰ ਦਾ ਮਿਲਣਾ ਔਖਾ ਹੋ ਜਾਂਦਾ ਸੀ, ਪਰ ਉਹਨਾਂ ਨੂੰ ਇੱਕ ਦੂਜੇ ਦੀ ਆਦਤ ਇਸ ਤਰ੍ਹਾਂ ਲੱਗ ਗਈ ਕਿ ਉਹ ਦੋਵੇਂ ਮਿਲੇ ਬਿਨਾਂ ਨਹੀਂ ਰਹਿੰਦੇ ਸੀ, ਜਿਸ ਕਰਕੇ ਇੱਕ ਦਿਨ ਹਰਮੀਤ ਦੇ ਪਿਤਾ ਪਲਵਿੰਦਰ ਨੂੰ ਵੀ ਮਨਿੰਦਰ ਬਾਰੇ ਪਤਾ ਲੱਗ ਗਿਆ ਸੀ। ਉਸਨੇ ਹਰਮੀਤ ਨੂੰ ਬਹੁਤ ਸਮਝਾਇਆ ਕਿ ਤੂੰ ਆਪਣੇ ਸੁਪਨੇ ਵੱਲ ਧਿਆਨ ਕਰ, ਅਜਿਹੇ ਕੰਮਾਂ ਵਿੱਚ ਨਾ ਪੈ, ਅਸੀਂ ਤੈਨੂੰ IPS ਬਣਿਆ ਵੇਖਣਾ ਚਾਹੁੰਦੇ ਹਾਂ। ਪਰ ਹਰਮੀਤ ਆਪਣੇ ਪਿਤਾ ਦੀ ਕੋਈ ਗੱਲ ਨਹੀਂ ਮੰਨਦੀ ਹੈ। ਇੱਕ ਦਿਨ ਹਰਮੀਤ ਦਾ ਪਿਤਾ ਰਾਤ ਨੂੰ ਘਰ ਵਿੱਚ ਆਪਣੇ ਕਮਰੇ ਵਿੱਚ ਪਿਆ ਹੋਇਆ ਸੀ ਕਿ ਉਸਨੇ ਬਾਰੀ ਵਿੱਚੋਂ ਬਾਹਰ ਵੇਖਿਆ, ਮਨਿੰਦਰ ਕੰਧ ਟੱਪ ਕੇ ਹਰਮੀਤ ਦੇ ਕਮਰੇ ਵਿੱਚ ਚਲਾ ਗਿਆ ਸੀ। ਜਦੋਂ ਪਲਵਿੰਦਰ ਉਸ ਨੂੰ ਵੇਖਣ ਲਈ ਬਾਹਰ ਆਇਆ ਤਾਂ ਮਨਿੰਦਰ ਦੁਬਾਰਾ ਕੰਧ ਟੱਪ ਕੇ ਭੱਜ ਗਿਆ ਸੀ। ਪਲਵਿੰਦਰ ਨੇ ਅਗਲੀ ਸਵੇਰ ਹਰਮੀਤ ਨੂੰ ਬਹੁਤ ਝਿੜਕਿਆ ਸੀ, ਪਰ ਉਹ ਉਸਦੀ ਕਿਸੇ ਗੱਲ ਨੂੰ ਨਹੀਂ ਸਮਝਦੀ ਹੈ। ਫਿਰ ਇੱਕ ਦਿਨ ਪਲਵਿੰਦਰ ਨੇ ਮਨਿੰਦਰ ਨੂੰ ਰੰਗੇ ਹੱਥੀਂ ਫੜ ਲਿਆ ਸੀ। ਉਹ ਹਰਮੀਤ ਨਾਲ ਸੰਬੰਧ ਬਣਾ ਰਿਹਾ ਸੀ, ਪਰ ਜਿਵੇਂ ਹੀ ਦਰਵਾਜ਼ਾ ਖੋਲ੍ਹਿਆ ਤਾਂ ਮਨਵਿੰਦਰ ਪਲਵਿੰਦਰ ਨੂੰ ਧੱਕਾ ਮਾਰ ਕੇ ਉੱਥੋਂ ਫਿਰ ਭੱਜ ਜਾਂਦਾ ਹੈ। ਪਲਵਿੰਦਰ ਨੇ ਗੁੱਸੇ ਵਿੱਚ ਆ ਕੇ ਆਪਣੀ ਧੀ ਨੂੰ ਦੋ ਤਿੰਨ ਥੱਪੜ ਮਾਰੇ ਤਾਂ ਹਰਮੀਤ ਦੇ ਮਨ ਵਿੱਚ ਨਫ਼ਰਤ ਪੈਦਾ ਹੋ ਗਈ ਤੇ ਉਹ ਆਪਣੇ ਪਿਤਾ ਤੋਂ ਥੱਪੜਾਂ ਦਾ ਬਦਲਾ ਲੈਣਾ ਚਾਹੁੰਦੀ ਸੀ। ਫਿਰ ਹਰਮੀਤ ਨੇ ਮਨਿੰਦਰ ਨਾਲ ਘਰੋਂ ਭੱਜਣ ਦੀ ਯੋਜਨਾ ਬਣਾਈ ਤਾਂ ਮਨਿੰਦਰ ਨੇ ਕਿਹਾ ਕਿ ਮੇਰੇ ਕੋਲ ਪੈਸੇ ਨਹੀਂ ਹਨ, ਆਪਾਂ ਖਰਚਾ ਕਿਵੇਂ ਕਰਾਂਗੇ? ਹਰਮੀਤ ਨੇ ਕਿਹਾ, ਤੁਸੀਂ ਪੈਸਿਆਂ ਦੀ ਪਰਵਾਹ ਨਾ ਕਰੋ, ਮੈਂ ਆਪੇ ਇੰਤਜ਼ਾਮ ਕਰ ਲਵਾਂਗੀ। ਫਿਰ ਹਰਮੀਤ ਤੇ ਮਨਿੰਦਰ ਨੇ ਬਹੁਤ ਵਾਰ ਘਰੋਂ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਦੀ ਯੋਜਨਾ ਸਫਲ ਨਹੀਂ ਹੁੰਦੀ, ਕਿਉਂਕਿ ਹਰਮੀਤ ਦਾ ਪਿਤਾ ਬਹੁਤ ਧਿਆਨ ਰੱਖਣ ਲੱਗਾ ਸੀ। ਇੱਕ ਦਿਨ ਹਰਮੀਤ ਨੇ ਮਨਿੰਦਰ ਨੂੰ ਕਿਹਾ, ਤੁਸੀਂ ਮੇਰੇ ਪਿਤਾ ਨੂੰ ਮਾਰ ਦਿਓ, ਫਿਰ ਘਰੋਂ ਭੱਜਣ ਦੀ ਜ਼ਰੂਰਤ ਨਹੀਂ ਪਵੇਗੀ ਤੇ ਸਾਨੂੰ ਪਿਤਾ ਦੀ ਸਾਰੀ ਜਾਇਦਾਦ ਵੀ ਮਿਲ ਜਾਵੇਗੀ, ਅਸੀਂ ਮੇਰੇ ਘਰ ਇਕੱਠੇ ਰਹਾਂਗੇ। ਉਹਨਾਂ ਦੋਵਾਂ ਨੇ ਪਲਵਿੰਦਰ ਸਿੰਘ ਨੂੰ ਮਾਰਨ ਦੀ ਯੋਜਨਾ ਬਣਾ ਲਈ ਤਾਂ ਇੱਕ ਦਿਨ ਮਨਿੰਦਰ ਆਪਣੇ ਦੋ ਸਾਥੀਆਂ ਨਾਲ ਹਰਮੀਤ ਦੇ ਘਰ ਆਇਆ। ਜਦੋਂ ਪਲਵਿੰਦਰ ਆਪਣੇ ਕਮਰੇ ਵਿੱਚ ਸੁੱਤਾ ਪਿਆ ਸੀ, ਫਿਰ ਮਨਿੰਦਰ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਪਲਵਿੰਦਰ ਦਾ ਸਾਹ ਘੁੱਟ ਦਿੱਤਾ ਤੇ ਉਹ ਮਰ ਗਿਆ ਸੀ। ਇਹ ਸਾਰੀ ਘਟਨਾ ਪਲਵਿੰਦਰ ਦੀ ਪਤਨੀ ਨੇ ਵੀ ਵੇਖ ਲਈ ਸੀ, ਪਰ ਉਸਨੇ ਆਪਣੀ ਧੀ ਨੂੰ ਬਚਾਉਣ ਲਈ ਝੂਠ ਬੋਲਿਆ ਕਿ ਪਲਵਿੰਦਰ ਨੂੰ ਹਾਰਟ ਅਟੈਕ ਹੋਇਆ ਹੈ। ਪਰ ਪਲਵਿੰਦਰ ਪੁਲਿਸ ਵਾਲਾ ਸੀ, ਜਿਸ ਕਰਕੇ ਉਸ ਦਾ ਪੋਸਟਮਾਰਟਮ ਕਰਵਾਇਆ ਗਿਆ ਤਾਂ ਪਤਾ ਲੱਗ ਗਿਆ ਸੀ ਕਿ ਉਸ ਦੀ ਮੌਤ ਹਾਰਟ ਅਟੈਕ ਨਾਲ ਨਹੀਂ ਹੋਈ, ਉਸ ਦਾ ਤਾਂ ਸਾਹ ਘੁੱਟਿਆ ਗਿਆ ਹੈ। ਪੁਲਿਸ ਸਮਝ ਗਈ ਸੀ ਕਿ ਪਲਵਿੰਦਰ ਦੀ ਪਤਨੀ ਝੂਠ ਬੋਲ ਰਹੀ ਹੈ। ਜਦੋਂ ਉਸ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਹ ਸਾਰੀ ਸੱਚਾਈ ਦੱਸ ਦਿੰਦੀ ਹੈ ਕਿ ਕਿਵੇਂ ਉਸ ਦੀ ਧੀ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਸੀ। ਦੋਸਤੋ, ਆਪਣੀ ਹਵਸ ਨੂੰ ਪੂਰਾ ਕਰਨ ਲਈ ਕਿਵੇਂ ਲਾਡ ਪਿਆਰ ਨਾਲ ਪਾਲ ਕੇ ਵੱਡੀ ਕੀਤੀ ਧੀ ਨੇ ਆਪਣੇ ਹੀ ਪਿਤਾ ਦੀ ਬਲੀ ਦੇ ਦਿੱਤੀ। ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ ਜੀ, ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ ਸਾਰਿਆਂ ਦਾ।